ਪਰ ਜਦੋਂ ਇੱਥੇ ਆਏ ਹੋ ਵੀ ਜਿੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ, ਲੋਕ ਇੱਥੇ ਮੱਥਾ ਟੇਕਦੇ ਆ, ਤਾਂ ਉਹ ਚੀਜ਼ ਕਿਹੋ ਜਿਹੀ ਲੱਗੀ ਇੱਥੇ ਆ ਕੇ?
ਹਾਂਜੀ ਹਾਂ, ਇਹ ਚੀਜ਼ ਸਾਨੂੰ ਠੀਕ ਲੱਗੀ ਹੈ ਜੀ। ਇਹ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਹੈਗਾ ਨਾ ਵੀ ਇਹ ਰਾਵਣ ਜਿਹੜਾ ਇਹ ਵੀ ਉਹ ਵੀ ਬਰਾਬਰ ਹੀ ਸੀ ਉਹਨਾਂ ਦੇ।
ਹੂੰ। ਹਾਂ, ਵਿਦਵਾਨ ਸੀਗਾ ਬਿਲਕੁਲ।
ਹਾਂ, ਵਿਦਵਾਨ ਸੀ, ਚਾਰੇ ਵੇਦ ਯਾਦ ਸੀ ਮੂੰਹ ਜ਼ਬਾਨੀ ਇਹਦੇ, ਠੀਕ ਹੈ।
ਹੂੰ।
ਨਹੀਂ ਇਸ ਕਰਕੇ ਇਹਨੂੰ ਮਾੜਾ ਕਿਉਂ ਕਿਹਾ ਜਾਵੇ? ਇਹਦਾ ਇੱਕ ਲੋਕ ਇੱਕ ਰੀਸੋ ਰੀਸੀ ਕਰਦੇ ਨੇ ਇੱਕ ਦੂਜੇ ਨਾਲ, ਉਹ ਅੱਗ ਲਾਈ ਜਾਂਦੇ ਨੇ।
ਹੂੰ।
ਅੱਗ ਲਾਉਣ ਦੀ ਗੱਲ ਤਾਂ ਹੈ ਨਹੀਂ ਇਹਨੂੰ ਕੋਈ।
ਅ, ਪੂਰੇ ਭਾਰਤ ਵਿੱਚ ਵੀ ਜਿਹੜਾ ਕੀ ਹੈ ਰਾਵਣ ਦਹਿਨ ਕੀਤਾ ਜਾਂਦਾ ਹੈ, ਰਾਵਣ ਨੂੰ ਅੱਗ ਲਗਾਈ ਜਾਂਦੀ ਹੈ, ਪਰ ਇੱਥੇ ਅ, ਜਿੱਥੇ ਰਾਵਣ ਦੀ ਪੂਜਾ ਕੀਤੀ ਜਾ ਰਹੀ ਹੈ, ਇੱਥੇ ਆ ਕੇ ਕਿੱਦਾਂ ਦੀ ਵਾਈਬ ਜਿਹੜੀ ਹੈ ਮਹਿਸੂਸ ਹੋਈ ਹੈ?
ਬਹੁਤ ਚੰਗੀ ਵਾਈਬ ਮਹਿਸੂਸ ਹੋ ਰਹੀ ਹੈ ਜੀ।
ਹੂੰ।
ਮੈਂ ਤਾਂ ਕਹਿੰਦਾ ਜਿਹੜਾ ਰਾਵਣ ਦਾ ਦਹਿਨ ਕੀਤਾ ਜਾਂਦਾ ਬਿਲਕੁਲ ਗਲਤ ਹੈਗਾ, ਇਹ ਕਰਨਾ ਹੀ ਨਹੀਂ ਚਾਹੀਦਾ, ਕਿਉਂਕਿ ਕਲਯੁੱਗ ਵਿੱਚ ਤਾਂ ਰਾਵਣ ਤੋਂ ਵੀ ਮਹਾਪਾਪੀ ਪਏ ਨੇ, ਆਪਾਂ ਦੇਖ ਹੀ ਰਹੇ ਹਾਂ।
ਹੂੰ। ਹੂੰ। ਇੱਥੇ ਦੇਖਿਆ ਆ ਕੇ ਵੀ ਲੋਕ ਇੱਥੇ ਰਾਵਣ ਦੀ ਪੂਜਾ ਕਰਨ, ਉਹ ਚੀਜ਼ ਦੇਖ ਕੇ ਕਿਹੋ ਜਿਹਾ ਮਹਿਸੂਸ ਹੋਇਆ?
ਹਾਂ, ਬੜਾ ਵਧੀਆ ਮਹਿਸੂਸ ਹੋਇਆ, ਨਹੀਂ ਤਾਂ ਹਰੇਕ ਪਾਸੇ ਉਹਨਾਂ ਨੂੰ ਜਲਾਉਂਦੇ ਹੀ ਹੈ ਤੇ ਉਹਨਾਂ ਦੀ ਪੂਜਾ ਕਰ ਰਹੇ, ਇਸ ਲਈ ਬਹੁਤ ਅੱਛਾ ਲੱਗਿਆ ਸਾਨੂੰ।
ਹੂੰ। ਹੂੰ। ਸਰ, ਅ, ਕਿੰਨਾ ਪੁਰਾਣਾ ਮੰਦਿਰ ਹੈ ਜੀ ਇਹ?
ਇਹ ਕੋਈ ਡੇਢ ਸੌ ਸਾਲ ਤੋਂ ਉੱਪਰ ਹੋ ਗਿਆ ਜੀ ਇੱਥੇ ਬਣੇ ਨੂੰ, ਜਿਵੇਂ ਬਜ਼ੁਰਗ ਦੱਸਦੇ ਨੇ।
ਹੂੰ।
ਬਾਕੀ ਸਾਨੂੰ ਵੀ ਸੱਠ ਕੁ ਸਾਲ ਤਾਂ ਸਾਨੂੰ ਵੀ ਹੋ ਗਏ, ਪੈਂਹਠ ਸਾਲ ਦੇਖਦਿਆਂ ਨੂੰ। ਇੱਥੇ ਰਾਮਲੀਲਾ ਦੂਬੇ ਪਰਿਵਾਰ ਹੈ, ਉਹ ਇੱਥੇ ਮੰਦਿਰ ਦੇ ਵਿੱਚ ਉਹਨਾਂ ਦੇ ਮਤਲਬ ਉਹਨਾਂ ਨੇ ਸਾਰੀ ਪਾਠ ਪੂਜਾ ਕਰਾਉਂਦੇ ਸੀ ਅਤੇ ਹੁਣ ਵੀ ਕਰਾ ਰਹੇ ਨੇ। ਉਹਨਾਂ ਦੇ ਜੋ ਬੱਚੇ ਨੇ ਅੱਗੇ ਹੈ, ਉਹਨਾਂ ਦਾ ਪਰਿਵਾਰ ਕੋਈ ਵੀ ਹੋਵੇ, ਉਹ ਇੱਥੇ ਆ ਕੇ ਹਰ ਸਾਲ ਰਾਮਲੀਲਾ ਕਰਦੇ ਨੇ ਔਰ ਇੱਥੇ ਰਾਵਣ ਦੀ ਪੂਜਾ ਹੁੰਦੀ ਹੈ।
ਸੰਸਾਰ ਦੇ ਵਿੱਚ ਕਹਿ ਲਓ ਰਾਵਣ ਦਹਿਨ ਕੀਤਾ ਜਾਂਦਾ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਤੁਹਾਡਾ ਪਰਿਵਾਰ ਜਿਹੜੀ ਹੈ ਇਸ ਦੀ ਦੇਖ ਰੇਖ ਕਰਦਾ ਤੇ ਪੂਜਨ ਕੀਤਾ ਜਾਂਦਾ?
ਜੀ ਸਰ, ਐਕਚੁਅਲੀ ਇਸ ਵਿੱਚ ਇਹ ਜ਼ਿਕਰਯੋਗ ਹੈ ਜੀ, ਸਭ ਤੋਂ ਪਹਿਲਾਂ ਇਹ ਸ਼੍ਰੀ ਰਾਮ ਮੰਦਿਰ ਹੈ ਜੀ, ਸ਼੍ਰੀ ਰਾਮ ਮੰਦਿਰ ਪੈਲ, ਜਿਸ ਦੀ ਸਥਾਪਨਾ ਅਠਾਰਾਂ ਸੌ ਪੈਂਤੀ ਦੇ ਵਿੱਚ ਸਾਡੇ ਗ੍ਰੇਟ ਗ੍ਰੇਟ ਗ੍ਰੈਂਡਫਾਦਰਸ ਨੇ, ਬਜ਼ੁਰਗਾਂ ਨੇ ਕੀਤੀ ਸੀ।
ਹੂੰ। ਹੂੰ। ਇਹ ਕਿੰਨੇ ਸਮੇਂ ਤੋਂ ਜਿਹੜਾ ਚੱਲਦਾ ਆ ਰਿਹਾ ਜੀ ਇਹ?
ਸਰ, ਇਹ ਪ੍ਰਾਚੀਨ ਕਾਲ ਤੋਂ ਹੀ ਚੱਲਦਾ ਆ ਰਿਹਾ ਜੀ, ਪ੍ਰਾਚੀਨ ਕਾਲ ਤੋਂ।
ਹੂੰ।
ਰਾਵਣ ਦਹਨ ਦਾ ਦੇਖੋ ਸਰ, ਇੱਕ ਗੱਲ ਹੈ, ਰਾਵਣ ਜੀ ਨੇ ਜੋ ਗਲਤੀ ਕੀਤੀ, ਉਸਦੀ ਜੋ ਉਸਦੀ ਉਹਨਾਂ ਦੀ ਜੋ ਸਜ਼ਾ ਨਿਯਤ ਹੋਈ ਪਈ ਸੀ, ਜੋ ਅਹੰਕਾਰ ਦਾ ਅੰਤ ਸੀ, ਉਹ ਪ੍ਰਭੂ ਸ਼੍ਰੀ ਰਾਮ ਨੇ ਕੀਤਾ।
ਹੂੰ। ਹੂੰ। ਹੂੰ।
ਪਰ ਦੂਜੇ ਪਾਸੇ ਅਸੀਂ ਇਹ ਵੀ ਮੈਸੇਜ ਦਿੰਦੇ ਹਾਂ ਕਿ ਉਹਨਾਂ ਵਰਗਾ ਸ਼ਿਵ ਭਗਤ ਵੀ ਕੋਈ ਨਹੀਂ ਸੀ, ਜਿਨ੍ਹਾਂ ਨੂੰ ਚਾਰੋਂ ਵੇਦ ਕੰਠਸਥ ਸੀਗੇ, ਕਿ ਇੱਥੇ ਲੱਖਾਂ ਕਰੋੜਾਂ ਦੇ ਪਟਾਕੇ ਚਲਾਉਣ ਨਾਲ ਕੋਈ ਇੱਥੇ ਸਮਾਜ ਨੂੰ ਮੈਸੇਜ ਨਹੀਂ ਮਿਲਣਾ।
ਹੂੰ। ਹੂੰ।
ਅੱਜ ਕੱਲ੍ਹ ਘਰ ਘਰ, ਪਰਿਵਾਰ ਪਰਿਵਾਰ ਰਾਵਣ ਬੈਠਾ ਹੈ।
ਹੂੰ।
ਜਿਨ੍ਹਾਂ ਨੂੰ ਸਜ਼ਾ ਮਿਲ ਗਈ, ਜਿਨ੍ਹਾਂ ਨੂੰ ਨਹੀਂ ਮਿਲੀ, ਉਹਨਾਂ ਨੂੰ ਦੱਸੋ ਉਹਨਾਂ ਦਾ ਕੌਣ ਸਜ਼ਾ ਦੇਊਗਾ? ਠੀਕ ਹੈ ਨਾ? ਇਹ ਤਾਂ ਤਾਂ ਵੀ ਮਹਾਤਮਨ ਰਾਵਣ ਸੀ ਜਿਨ੍ਹਾਂ ਨੇ ਭੋਲੇ ਸ਼ੰਕਰ ਦੀ ਇੰਨੀ ਭਗਤੀ ਕੀਤੀ, ਠੀਕ ਹੈ, ਤਾਂ ਅਸੀਂ ਉਹਨਾਂ ਦੀ ਜੋ ਅੱਛਾਈ ਹੈ ਅਸੀਂ ਉਸਦੀ ਵੀ ਪੂਜਾ ਕਰਦੇ ਹਾਂ।
ਬਿਲਕੁਲ। ਕਿੱਥੋਂ ਆਏ ਹੋ ਜੀ ਤੁਸੀਂ?
ਲੁਧਿਆਣੇ ਤੋਂ।
ਸਰ, ਇੱਥੇ ਆਏ ਹੋ ਜਿੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ, ਕਿਹੋ ਜਿਹਾ ਲੱਗਿਆ ਜੀ ਇੱਥੇ ਆ ਕੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੂੰ, ਵੀ ਜਿਵੇਂ ਆਪਾਂ ਦੇਖਦੇ ਹਾਂ ਵੀ ਅ, ਪੂਰੇ ਭਾਰਤ ਵਿੱਚ ਵੀ ਜਿਹੜਾ ਕੀ ਹੈ ਰਾਵਣ ਦਹਿਨ ਕੀਤਾ ਜਾਂਦਾ ਹੈ, ਰਾਵਣ ਨੂੰ ਅੱਗ ਲਗਾਈ ਜਾਂਦੀ ਹੈ, ਪਰ ਇੱਥੇ ਅ, ਜਿੱਥੇ ਰਾਵਣ ਦੀ ਪੂਜਾ ਕੀਤੀ ਜਾ ਰਹੀ ਹੈ, ਇੱਥੇ ਆ ਕੇ ਕਿੱਦਾਂ ਦੀ ਵਾਈਬ ਜਿਹੜੀ ਹੈ ਮਹਿਸੂਸ ਹੋਈ ਹੈ?
ਬਹੁਤ ਚੰਗੀ ਵਾਈਬ ਮਹਿਸੂਸ ਹੋ ਰਹੀ ਹੈ ਜੀ।
ਹੂੰ।
ਮੈਂ ਤਾਂ ਕਹਿੰਦਾ ਜਿਹੜਾ ਰਾਵਣ ਦਾ ਦਹਿਨ ਕੀਤਾ ਜਾਂਦਾ ਬਿਲਕੁਲ ਗਲਤ ਹੈਗਾ, ਇਹ ਕਰਨਾ ਹੀ ਨਹੀਂ ਚਾਹੀਦਾ, ਕਿਉਂਕਿ ਕਲਯੁੱਗ ਵਿੱਚ ਤਾਂ ਰਾਵਣ ਤੋਂ ਵੀ ਮਹਾਪਾਪੀ ਪਏ ਨੇ, ਆਪਾਂ ਦੇਖ ਹੀ ਰਹੇ ਹਾਂ।
ਹੂੰ। ਹੂੰ। ਬਿਲਕੁਲ।
ਪਰ ਉਹ ਚੀਜ਼ ਅ, ਜਦੋਂ ਹੁਣ ਇੱਥੇ ਮੈਂ ਪੂਜਾ ਕੀਤੀ, ਤੁਸੀਂ ਅ, ਕਿਵੇਂ ਪਰਿਵਾਰ ਨਾਲ ਆਏ ਹੋ, ਇਕੱਲੇ ਆਏ ਹੋ?
ਹਾਂਜੀ, ਪੂਰੇ ਪਰਿਵਾਰ ਨਾਲ ਆਏ ਹਾਂ ਜੀ।
ਹੂੰ ਤਾਂ ਮੈਮ ਤੁਹਾਡੇ ਨਾਲ ਮੌਜੂਦ ਹੈ। ਮੈਮ, ਕਿੱਦਾਂ ਦਾ ਲੱਗਿਆ ਜੀ ਇੱਥੇ ਆਏ ਹੋ ਜਦੋਂ, ਹੈ ਨਾ?
ਬਹੁਤ ਵਧੀਆ ਲੱਗਿਆ।
ਤੇ ਅ, ਵੀ ਜਦੋਂ ਇੱਥੇ ਦੇਖਿਆ ਆ ਕੇ ਵੀ ਲੋਕ ਇੱਥੇ ਰਾਵਣ ਦੀ ਪੂਜਾ ਕਰਨ, ਉਹ ਚੀਜ਼ ਦੇਖ ਕੇ ਕਿਹੋ ਜਿਹਾ ਮਹਿਸੂਸ ਹੋਇਆ?
ਹਾਂਜੀ ਹਾਂਜੀ। ਹਾਂ ਹਾਂ, ਬੜਾ ਵਧੀਆ ਮਹਿਸੂਸ ਹੋਇਆ, ਨਹੀਂ ਤਾਂ ਹਰੇਕ ਪਾਸੇ ਉਹਨਾਂ ਨੂੰ ਜਲਾਉਂਦੇ ਹੀ ਹੈ ਤੇ ਉਹਨਾਂ ਦੀ ਪੂਜਾ ਕਰ ਰਹੇ, ਇਸ ਲਈ ਬਹੁਤ ਅੱਛਾ ਲੱਗਿਆ ਸਾਨੂੰ।
ਹੂੰ ਹੂੰ ਤੇ ਤੁਹਾਨੂੰ ਅ, ਇੱਥੋਂ ਬਾਰੇ ਪਤਾ ਕਿਵੇਂ ਲੱਗਿਆ?
ਇਹਨਾਂ ਨੇ ਮੇਰੇ ਖਿਆਲ ਨਿਊਜ਼ ਪੇਪਰ 'ਚ ਹੀ ਪੜ੍ਹਿਆ
ਨਿਊਜ਼ ਪੇਪਰ 'ਚ ਪੜ੍ਹਿਆ ਸੀ ਸੰਡੇ ਨੂੰ।
ਨਿਊਜ਼ ਪੇਪਰ 'ਚ ਪੜ੍ਹਿਆ ਸੀਗਾ।
ਸੀ ਇਹਨਾਂ ਨੂੰ। ਹਾਂ, ਇਹ ਕਹਿੰਦੇ ਚਲੋ ਅੱਜ ਹੋ ਕੇ ਆਨੇ, ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਤੇ ਆ ਕੇ।
ਹੂੰ ਮੈਂ ਵੈਸੇ ਵੀ ਉੱਥੋਂ ਨਿਊਜ਼ ਪੇਪਰ ਤੋਂ ਪੜ੍ਹ ਕੇ ਇੱਛਾ ਹੋਈ ਨਾ ਵੀ ਇੱਥੇ ਜਾ ਕੇ ਦੇਖੀਏ ਵੀ ਅਸਲ 'ਚ ਕਿਸ ਤਰੀਕੇ ਦਾ ਹੈ ਨਾ ਉੱਥੇ ਦਾ।
ਹਾਂਜੀ ਹਾਂਜੀ ਹਾਂਜੀ।
ਕਿਸ ਬਿਲਕੁਲ ਜੀ, ਬਿਲਕੁਲ।
ਤੇ ਹੁਣ ਵਧੀਆ ਲੱਗਿਆ ਇੱਥੇ ਆ ਕੇ?
ਬਹੁਤ ਚੰਗਾ, ਬਹੁਤ ਵਧੀਆ ਜੀ।
ਸਾਡੇ ਨਾਲ ਸਰਦਾਰ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਇੱਥੇ ਪਹੁੰਚੇ ਹੋ ਅ, ਜਿੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ, ਕਿਹੋ ਜਿਹਾ ਲੱਗ ਰਿਹਾ ਜੀ ਇੱਥੇ ਆ ਕੇ?
ਇਹ ਵਧੀਆ ਇਲਾਕਾ, ਠੀਕ ਹੈ ਜੀ ਇਹ।
ਹੂੰ
ਇੱਥੇ ਰਾਵਣ ਦੀ ਪੂਜਾ ਕਰਦੇ ਨੇ ਪਹਿਲਾਂ ਤੋਂ ਲੋਕ, ਸੁਣਿਆ ਅਸੀਂ ਵੀ, ਮੈਂ ਵੀ ਪਹਿਲੀ ਵਾਰ ਆਇਆ ਇੱਥੇ।
ਹੂੰ ਹੂੰ ਤੁਸੀਂ ਕਿੱਥੋਂ ਆਏ ਹੋ ਜੀ?
ਮੇਰਾ ਪਿੰਡ ਸਾਹਨੇ ਵਾਲਾ ਕੋਲ ਮਜਾਰਾ,
ਸਾਹਨੇ ਵਾਲੇ ਕੋਲੇ ਮਜਾਰਾ। ਤੇ ਉਮਰ ਕਿੰਨੀ ਹੈ ਜੀ ਤੁਹਾਡੀ?
ਸੱਤਰ ਸਾਲ ਦੇ ਲਗਭਗ ਹੈ ਜੀ।
ਸੱਤਰ ਸਾਲ ਦੇ ਲਗਭਗ। ਤੇ ਜਿੱਥੇ ਸੱਤਰ ਸਾਲ ਤੁਹਾਡੀ ਉਮਰ ਹੈ, ਮੈਨੂੰ ਲੱਗਦਾ ਸੱਠ ਪੈਂਹਠ ਸਾਲ ਤੁਹਾਨੂੰ ਹੋ ਗਏ ਹੋਣੇ ਜਿੱਥੇ ਰਾਵਣ ਰਹਿ ਦਹਿਣ ਹੀ ਦੇਖਿਆ ਹੋਊਗਾ, ਜਿੱਥੇ ਰਾਵਣ ਨੂੰ ਸਾੜਿਆ ਜਾਂਦਾ ਹੈ ਨਾ, ਤੇ ਉਹ ਚੀਜ਼ ਦੇਖੀ ਹੋਊਗੀ।
ਹਾਂ
ਪਰ ਜਦੋਂ ਇੱਥੇ ਆਏ ਹੋ ਵੀ ਜਿੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ, ਲੋਕ ਇੱਥੇ ਮੱਥਾ ਟੇਕਦੇ ਆ, ਤਾਂ ਉਹ ਚੀਜ਼ ਕਿਹੋ ਜਿਹੀ ਲੱਗੀ ਇੱਥੇ ਆ ਕੇ?
ਹਾਂਜੀ ਹਾਂ, ਇਹ ਚੀਜ਼ ਸਾਨੂੰ ਠੀਕ ਲੱਗੀ ਹੈ ਜੀ। ਇਹ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਹੈਗਾ ਨਾ ਵੀ ਇਹ ਰਾਵਣ ਜਿਹੜਾ ਇਹ ਵੀ ਉਹ ਵੀ ਬਰਾਬਰ ਹੀ ਸੀ ਉਹਨਾਂ ਦੇ।
ਹੂੰ ਹਾਂ, ਵਿਦਵਾਨ ਸੀਗਾ ਬਿਲਕੁਲ।
ਹਾਂ, ਵਿਦਵਾਨ ਸੀ, ਚਾਰੇ ਵੇਦ ਯਾਦ ਸੀ ਮੂੰਹ ਜ਼ਬਾਨੀ ਇਹਦੇ, ਠੀਕ ਹੈ ਨਹੀਂ?
ਹੂੰ ਹੂੰ
ਇਸ ਕਰਕੇ ਇਹਨੂੰ ਮਾੜਾ ਕਿਉਂ ਕਿਹਾ ਜਾਵੇ? ਇਹਦਾ ਇੱਕ ਲੋਕ ਇੱਕ ਰੀਸੋ ਰੀਸੀ ਕਰਦੇ ਨੇ ਇੱਕ ਦੂਜੇ ਨਾਲ, ਉਹ ਅੱਗ ਲਾਈ ਜਾਂਦੇ ਨੇ।
ਹੂੰ
ਅੱਗ ਲਾਉਣ ਵਾਲੀ ਗੱਲ ਤਾਂ ਹੈ ਨਹੀਂ ਇਹਨੂੰ ਕੋਈ, ਠੀਕ ਹੈ ਨਹੀਂ?
ਹੂੰ
ਚੰਗੇ ਚੰਗੇ ਮਹਾਂਪੁਰਖਾਂ ਨੇ ਇਹਨੂੰ ਇਹਦੇ ਬਾਰੇ ਵਧੀਆ ਦੱਸਿਆ, ਗੁਰੂ ਗ੍ਰੰਥ ਸਾਹਿਬ ਵੀ ਇਹਨਾਂ ਬਾਰੇ ਲਿਖਿਆ, ਦਰਜਾ ਬਾਣੀ ਇਹਨਾਂ ਦੀ।
ਬਿਲਕੁਲ। ਬਈ ਅ, ਤੁਹਾਨੂੰ ਇੱਥੋਂ ਦਾ ਪਤਾ ਕਿਵੇਂ ਲੱਗਿਆ?
ਇਹ ਆ ਜੀ। ਮੈਂ ਟੈਲੀਵਿਜ਼ਨ ਦੇਖਿਆ ਸੀ।
ਅੱਛਾ ਜੀ।
ਹਾਂਜੀ, ਨਾ ਆਪਣੇ ਨੈੱਟ 'ਤੇ, ਮੋਬਾਇਲ ਵਿੱਚ।
ਫੋਨ ਦੇ ਵਿੱਚ।
ਹਾਂਜੀ
ਫਿਰ ਤਾਂ ਇੱਥੇ ਆਉਣ ਦੀ ਇੱਛਾ ਹੋਈ ਨਾ ਵੀ ਇੱਥੇ ਜਾ ਕੇ ਦੇਖੀਏ ਵੀ ਕਿਸ।
ਹਾਂ, ਮੈਂ ਦੇਖ ਕੇ ਆਉਂਦੇ ਫਿਰ।
ਹੂੰ ਤੇ ਹੁਣ ਵਧੀਆ ਲੱਗਿਆ ਇੱਥੇ ਦੇਖ।
ਹਾਂਜੀ, ਨਾ ਠੀਕ ਹੈ ਜੀ ਇਹ।
ਹੁਣ ਸਾਡੇ ਨਾਲ ਉਹ ਪਰਿਵਾਰ ਵੀ ਮੌਜੂਦ ਹੈ ਜਿਨ੍ਹਾਂ ਦੀ ਜ਼ਮੀਨ ਉੱਤੇ ਜਿਹੜਾ ਇਹ ਪਾਇਲ ਮੰਦਿਰ ਬਣਿਆ, ਰਾਮ ਮੰਦਿਰ ਬਣਿਆ, ਤੇ ਉਸ ਤੋਂ ਬਾਅਦ ਜਿਹੜੀ ਰਾਵਣ ਜੀ ਦੀ ਮੂਰਤੀ ਵੀ ਬਣੀ ਹੋਈ ਆ। ਅ, ਰਾਮ ਰਾਮ ਜੀ।
ਗਰਾਊਂਡ।
ਗਰਾਊਂਡ।
ਰਾਮ ਰਾਮ ਜੀ।
ਹੂੰ ਸਰ, ਕਿੰਨਾ ਪੁਰਾਣਾ ਮੰਦਿਰ ਹੈ ਜੀ ਇਹ?
ਇਹ ਕੋਈ ਡੇਢ ਸੌ ਸਾਲ ਤੋਂ ਉੱਪਰ ਹੋ ਗਿਆ ਜੀ ਇੱਥੇ ਬਣੇ ਨੂੰ, ਜਿਵੇਂ ਬਜ਼ੁਰਗ ਦੱਸਦੇ ਨੇ।
ਹੂੰ
ਬਾਕੀ ਸਾਨੂੰ ਵੀ ਸੱਠ ਕੁ ਸਾਲ ਤਾਂ ਸਾਨੂੰ ਵੀ ਹੋ ਗਏ, ਪੈਂਹਠ ਸਾਲ ਦੇਖਦਿਆਂ ਨੂੰ। ਇੱਥੇ ਰਾਮਲੀਲਾ ਦੂਬੇ ਪਰਿਵਾਰ ਹੈ, ਉਹ ਇੱਥੇ ਮੰਦਿਰ ਦੇ ਵਿੱਚ ਉਹਨਾਂ ਦੇ ਮਤਲਬ ਉਹਨਾਂ ਨੇ ਸਾਰੀ ਪਾਠ ਪੂਜਾ ਕਰਾਉਂਦੇ ਸੀ ਅਤੇ ਹੁਣ ਵੀ ਕਰਾ ਰਹੇ ਨੇ। ਉਹਨਾਂ ਦੇ ਜੋ ਬੱਚੇ ਨੇ ਅੱਗੇ, ਦਾਦੇ ਪੜਦਾਦੇ ਦਾ ਚਲੋ ਹੁਣ ਹੈ ਨਹੀਂ ਇਸ ਟਾਈਮ, ਅਤੇ ਉਹ ਹੁਣ ਉਹਨਾਂ ਨੂੰ ਜ਼ਰੂਰੀ ਹੈ, ਉਹਨਾਂ ਦਾ ਪਰਿਵਾਰ ਕੋਈ ਵੀ ਹੋਵੇ, ਉਹ ਇੱਥੇ ਆ ਕੇ ਹਰ ਸਾਲ ਰਾਮਲੀਲਾ ਕਰਦੇ ਨੇ ਔਰ ਇੱਥੇ ਰਾਵਣ ਦੀ ਪੂਜਾ ਹੁੰਦੀ ਹੈ। ਮਤਲਬ ਸਾਰਾ ਪਰਿਵਾਰ ਜਿੰਨੇ ਵੀ ਹੈ ਉਹ ਇੱਥੇ ਆਉਂਦੇ ਨੇ। ਕੋਈ ਪਟਿਆਲੇ ਤੋਂ ਆਉਂਦਾ, ਕੋਈ ਚੰਡੀਗੜ੍ਹ ਤੋਂ ਆਉਂਦਾ, ਦੂਰ ਦੂਰ ਰਹਿੰਦੇ ਨੇ, ਹੁਣ ਸ਼ਿਫਟ ਹੋ ਗਏ ਤੇ ਇੱਥੋਂ।
ਹੂੰ
ਅਤੇ ਇਸ ਕਰਕੇ ਇੱਥੇ ਇਹਦੀ ਰਾਵਣ ਦੀ ਬਹੁਤ ਮਹਾਨਤਾ ਹੈ, ਕਿਉਂਕਿ ਇੱਥੇ ਦੁਸ਼ਹਿਰੇ ਵਾਲੇ ਦਿਨ ਰਾਵਣ ਦੀ ਪੂਜਾ ਕੀਤੀ ਜਾਂਦੀ, ਬੱਕਰੇ ਦੀ ਬਲੀ ਦਿੱਤੀ ਜਾਂਦੀ ਹੈ।
ਅਤੇ ਫਿਰ ਸ਼ਰਾਬ ਦੀ ਬੋਤਲ ਵੀ ਦਿੰਦੇ ਹੈ।
ਤੇ ਸ਼ਰਾਬ ਦੀ ਬੋਤਲ ਵੀ ਜਲਾਈ।
ਮਤਲਬ ਇਸ ਕਰਕੇ ਨਾ ਇੱਥੇ ਸਾਡੇ ਸ਼ਹਿਰ ਦੇ ਵਿੱਚ ਤਾਂ ਬਹੁਤ ਇਹਦੀ ਮਾਨਤਾ ਹੈ।
ਹੂੰ ਤੇ ਜਿਵੇਂ ਦੱਸਦੇ ਨੇ ਵੀ ਜਿਹੜੀ ਅ, ਮੰਦਿਰ ਜਗ੍ਹਾ ਵੀ ਤੁਹਾਡੇ ਆਮ ਇਸ ਪਰਿਵਾਰ ਦੇ ਨਾਮ ਬੋਲਦੀ ਆ, ਤਾਂ ਉਹ ਕੀ ਇਤਿਹਾਸ ਹੈ ਵੀ ਕਿਵੇਂ ਦਿੱਤੀ ਇੱਥੇ, ਕਿਵੇਂ ਮੰਦਿਰ ਨੂੰ ਦਾਨ ਕੀ?
ਅਤੇ ਪੁਰਾਣੇ ਬਜ਼ੁਰਗਾਂ ਨੇ ਹੀ ਮਤਲਬ ਕਹਿ ਦਿੱਤਾ ਸੀਗਾ, ਸਾਡੇ ਬਜ਼ੁਰਗ ਚੌਧਰੀ ਸੀਗੇ ਆਦੀ ਸਫੈਦਪੋਸ਼ੀ, ਉਹ ਉਹਨਾਂ ਨੂੰ ਆ ਕੇ ਉਹਨਾਂ ਨੇ ਕਿਹਾ ਵੀ ਅਸੀਂ ਅਸੀਂ ਇੱਥੇ ਰਹਿਣਾ ਹੈ।
ਹੂੰ
ਮਤਲਬ ਪੁਰਾਣੀ ਹਿਸਟਰੀ ਦਾ ਤਾਂ ਜ਼ਿਆਦਾ ਮੈਨੂੰ ਨਹੀਂ ਪਤਾ ਹੈਗਾ, ਕਿਉਂਕਿ ਉਹ ਬਜ਼ੁਰਗਾਂ ਨੂੰ ਪਤਾ ਸੀ ਵੀ ਉਹ ਇੱਥੇ ਰਹਿਣ ਲੱਗ ਗਏ।
ਹੂੰ
ਫਿਰ ਉਹ ਕਹਿੰਦੇ ਵੀ ਅਸੀਂ ਇੱਥੇ ਕਰਨਾ। ਜਿਹੜੇ ਹਕੀਮ ਸੀਗੇ ਨਰੇਸ਼ ਚੰਦ ਦੁਬੇ, ਉਹਨਾਂ ਦਾ ਮੇਰੇ ਪਿਤਾ ਜੀ ਦੇ ਨਾਲ ਬਹੁਤ ਮਤਲਬ ਲਿੰਕ ਸੀਗਾ, ਲਗਾਵ ਸੀ।
ਹਾਂਜੀ। ਲਗਾਵ ਸੀਗਾ, ਹਾਂ।
ਜਦੋਂ ਇਹਨੂੰ ਮਤਲਬ ਇੱਕ ਵਾਰੀ ਇਹਨੂੰ ਢਾਹ ਵੀ ਦਿੱਤਾ ਸੀ ਗਿਆ ਸੀਗਾ, ਕਿਸੇ ਨੇ ਇਹਨੂੰ ਢਾਹ ਦਿੱਤਾ ਸੀ ਦੁਸਹਿਰੇ ਵਾਲੇ ਦਿਨ ਉਹ, ਵਰਨਾ ਹੋਰ ਦਿਨ ਕਿਸੇ ਨੂੰ ਮਤਲਬ ਇਹਨੂੰ ਕੋਈ ਹੱਥ ਨਹੀਂ ਲਾ ਸਕਦਾ।
ਹੂੰ ਹਾਂਜੀ।
ਇਹ ਸਿਰਫ ਦੁਸਹਿਰੇ ਵਾਲੇ ਦਿਨ ਹੀ ਹੈ ਜਿਸ ਦਿਨ ਮਤਲਬ ਵਿਜੇ ਪ੍ਰਾਪਤ ਕੀਤੀ ਸ਼੍ਰੀ ਰਾਮ ਚੰਦਰ ਜੀ ਨੇ, ਉਸ ਦਿਨ ਇਹਨੂੰ ਢਾਇਆ ਸੀਗਾ। ਫਿਰ ਉਹ ਮੇਰੇ ਫਾਦਰ ਸਾਹਿਬ ਕੋਲ ਗਏ, ਉਹਨਾਂ ਨੂੰ ਕਹਿਣ ਲੱਗੇ ਵੀ ਚੌਧਰੀ ਸਾਹਿਬ ਵੀ ਆਹ ਕੰਮ ਇੱਦਾਂ ਹੋ ਗਿਆ ਵੀ। ਉਹ ਕਹਿੰਦੇ ਵੀ ਤੁਸੀਂ ਹਕੀਮ ਜੀ, ਉਹ ਕਹਿੰਦੇ ਸੀ ਉਹਨਾਂ ਨੂੰ, ਨਾਂ ਤੀ ਉਹਨਾਂ ਦਾ ਨਰੇਸ਼ ਚੰਦ ਦੁਬੇ, ਉਹਨਾਂ ਨੂੰ ਹਕੀਮ ਜੀ ਕਹਿੰਦੇ ਸੀ। ਉਹ ਕਹਿੰਦੇ ਵੀ ਤੁਸੀਂ ਹਕੀਮ ਜੀ ਘਬਰਾਉਂਦੇ ਕਿਉਂ, ਇਹ ਬਣ ਜੂਗਾ।
ਹੂੰ
ਫਿਰ ਦੁਬਾਰਾ ਇਹਨੂੰ ਬਣਾਇਆ ਗਿਆ। ਇੱਥੇ ਇੱਕ ਮਿਸਤਰੀ ਮੋਤੀ ਰਾਮ ਜੀ ਸੀਗੇ, ਉਹਨਾਂ ਨੇ ਇਹਨੂੰ ਫਿਰ ਦੁਬਾਰਾ ਦੁਬਾਰਾ ਕਾਇਮ ਕੀਤਾ, ਬ- ਬਣਾਇਆ ਗਿਆ।
ਦੁਬਾਰਾ ਇਸੇ ਤਰੀਕੇ ਨਾਲ ਬਣਾਇਆ। ਹੂੰ
ਬਸ ਇਸੇ ਤਰ੍ਹਾਂ ਹੁਣ ਜੱਦੀ ਪਰੰਪਰਾ ਚੱਲੀ ਆਉਂਦੀ ਹੈ, ਡੇਢ ਸੌ ਸਾਲ ਤੋਂ ਵੀ ਵੱਧ ਹੋ ਗਿਆ ਉਹਨਾਂ ਟਾਈਮ ਵੀ। ਉਹ ਇਸੇ ਤਰ੍ਹਾਂ ਹੁਣ ਸਾਰੇ ਲੋਕ ਚਾਹੇ ਮੇਲਾ ਭਰਦਾ ਇੱਥੇ।
ਤੇ ਤੁਹਾਡਾ ਪਰਿ ਹੂੰ
ਸਾਡਾ ਪਰਿਵਾਰ ਦੇ ਨਾਲ ਤਾਂ ਚਲੋ ਇਹਨਾਂ ਦੇ ਬਜ਼ੁਰਗਾਂ ਨਾਲ ਵੀ ਲਿੰਕ ਚਲੇ ਆਉਂਦੇ, ਹੁਣ ਗਾਹਾਂ ਬੱਚਿਆਂ ਨਾਲ ਜਿਹੜੇ ਅਗਲੀ ਪਨੀਰੀ ਆ ਉਹਨਾਂ ਨਾਲ ਵੀ ਚਲੇ ਆਉਂਦੇ ਆ।
ਹੂੰ ਮਤਲਬ ਇੱਥੇ ਅ, ਤੁਸੀਂ ਆਉਂਦੇ ਹੋ ਮੱਥਾ ਟੇਕਣ ਜਦੋਂ ਵੀ ਦੁਸਹਿਰਾ ਹੁੰਦਾ?
ਹਾਂਜੀ ਹਾਂ, ਅਸੀਂ ਹਰ ਦੁਸਹਿਰੇ ਨੂੰ ਇੱਥੇ ਰਾਮ ਮੰਦਰ ਵੀ ਇੱਥੇ, ਰਾਵਣ ਦੇ ਵੀ ਇੱਥੇ ਮਤਲਬ ਅਸੀਂ ਮੱਥਾ ਟੇਕ ਕੇ ਜਾਂਦੇ। ਸਾਰੀ ਦੁਨੀਆ ਹੀ, ਸਾਰਾ ਸ਼ਹਿਰ ਹੀ ਟੇਕਦਾ ਜੀ, ਅਸੀਂ ਇੱਕ ਕੀ ਸਾਰੇ ਸ਼ਹਿਰ ਹੀ ਟੇਕਦਾ।
ਸੰਸਾਰ ਦੇ ਵਿੱਚ ਕਹਿ ਲਓ ਰਾਵਣ ਦਹਿਨ ਕੀਤਾ ਜਾਂਦਾ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਤੁਹਾਡਾ ਪਰਿਵਾਰ ਜਿਹੜੀ ਹੈ ਇਸ ਦੀ ਦੇਖ ਰੇਖ ਕਰਦਾ ਤੇ ਪੂਜਨ ਕੀਤਾ ਜਾਂਦਾ?
ਜੀ ਸਰ, ਐਕਚੁਅਲੀ ਇਸ ਵਿੱਚ ਇਹ ਜ਼ਿਕਰਯੋਗ ਹੈ ਜੀ, ਸਭ ਤੋਂ ਪਹਿਲਾਂ ਇਹ ਸ਼੍ਰੀ ਰਾਮ ਮੰਦਿਰ ਹੈ ਜੀ, ਸ਼੍ਰੀ ਰਾਮ ਮੰਦਿਰ ਪਾਇਲ, ਜਿਸ ਦੀ ਸਥਾਪਨਾ ਅਠਾਰਾਂ ਸੌ ਪੈਂਤੀ ਦੇ ਵਿੱਚ ਸਾਡੇ ਗ੍ਰੇਟ ਗ੍ਰੇਟ ਗ੍ਰੈਂਡਫਾਦਰਸ ਨੇ, ਬਜ਼ੁਰਗਾਂ ਨੇ ਕੀਤੀ ਸੀ ਸਰ।
ਹੂੰ ਹੂੰ
ਤੇ ਪ੍ਰਾਚੀਨ ਕਾਲ ਤੋਂ ਹੀ ਅਸੀਂ ਰਾਵਣ ਜੀ ਦੀ ਵੀ ਪੂਜਾ ਕਰਦੇ ਆ ਰਹੇ ਹਾਂ, ਜਿਸ ਦੇ ਵਿੱਚ ਉਹਨਾਂ ਦਾ ਜੇ ਆਪਾਂ ਦੁਸ਼ਹਿਰੇ ਵਾਲੇ ਦਿਨ, ਜਿਵੇਂ ਅੱਜ ਦੇ ਦਿਨ ਸੂਰਿਆਸਤ ਦੇ ਟਾਈਮ ਜਦੋਂ ਦਹਨ ਕਰਦੇ ਹਾਂ, ਤਾਂ ਉਦੋਂ ਸਰ ਸਾਡੇ ਇਹ ਇਹ ਜੋ ਸਾਡਾ ਹੈਗਾ ਕਿ ਉਹਨਾਂ ਨੂੰ ਪ੍ਰਸ਼ਾਦ ਅਰਪਣ ਕਰਦੇ ਹਾਂ, ਇੱਕ ਸ਼ਰਾਬ ਦੀ ਬੋਤਲ ਤੇ ਇੱਕ ਬੱਕਰੇ ਦਾ ਕੰਨ ਕੱਟ ਕੇ ਬਲੱਡ ਦਿੱਤਾ ਜਾਂਦਾ।
ਹੂੰ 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 ਤੇ ਇਹ ਕਿੰਨੇ ਸਮੇਂ ਤੋਂ ਜਿਹੜਾ ਚੱਲਦਾ ਆ ਰਿਹਾ ਜੀ ਇਹ?
ਹਾਂਜੀ ਜੀ ਸਰ। ਸਰ ਇਹ ਪ੍ਰਾਚੀਨ ਕਾਲ ਤੋਂ ਹੀ ਚੱਲਦਾ ਆ ਰਿਹਾ ਜੀ, ਪ੍ਰਾਚੀਨ ਕਾਲ ਤੋਂ ਜੀ ਸਰ।
ਹੂੰ ਤੇ ਕਹਿੰਦੇ ਇੱਥੇ ਅ, ਰਾਮਲੀਲਾ ਵੀ ਹੁੰਦੀ ਜਿੱਥੇ ਪੂਰਾ ਪਾਇਲ ਇੱਕ ਹਿਸਾਬ ਨਾਲ ਇੱਥੇ ਇਕੱਠਾ ਹੁੰਦਾ ਔਰ ਰਾਮਲੀਲਾ ਦੇਖਦਾ, ਤੇ ਉਸ ਤੋਂ ਬਾਅਦ ਅ, ਜਿੱਥੇ ਅ, ਰਾਮ ਜੀ ਦੀ ਅ, ਰਾਵਣ ਜੀ ਦੀ ਇੱਥੇ ਪੂਜਾ ਕੀਤੀ ਜਾਂਦੀ, ਉਸ ਤੋਂ ਬਾਅਦ ਦਹਨ ਵੀ ਕੀਤਾ ਜਾਂਦਾ ਇੱਥੇ।
ਹਾਂਜੀ ਸਰ, ਰਾਵਣ ਦਹਿਨ ਦਾ ਦੇਖੋ ਸਰ ਇੱਕ ਗੱਲ ਹੈ, ਰਾਵਣ ਜੀ ਨੇ ਜੋ ਗਲਤੀ ਕੀਤੀ, ਉਸਦੀ ਜੋ ਉਸਦੀ ਉਹਨਾਂ ਦੀ ਜੋ ਸਜ਼ਾ ਨਿਯਤ ਹੋਈ ਪਈ ਸੀ, ਜੋ ਅਹੰਕਾਰ ਦਾ ਅੰਤ ਸੀ, ਉਹ ਪ੍ਰਭੂ ਸ਼੍ਰੀ ਰਾਮ ਨੇ ਕੀਤਾ।
ਹੂੰ ਹੂੰ ਹੂੰ
ਪਰ ਦੂਜੇ ਪਾਸੇ ਅਸੀਂ ਇਹ ਵੀ ਮੈਸੇਜ ਦਿੰਦੇ ਹਾਂ ਕਿ ਉਹਨਾਂ ਵਰਗਾ ਸ਼ਿਵ ਭਗਤ ਵੀ ਕੋਈ ਨਹੀਂ ਸੀ, ਜਿਨ੍ਹਾਂ ਨੂੰ ਚਾਰੋਂ ਵੇਦ ਕੰਠਸਥ ਸੀਗੇ, ਠੀਕ ਹੈ ਨਾ, ਜਿਹੜੇ ਜਿਹੜੇ ਕੈਲਾਸ਼ ਚੱਕ ਕੇ ਆਪਣੇ ਮੱਥੇ ਤੇ ਲਗਾ ਕੇ ਭੋਲੇ ਸ਼ੰਕਰ ਦਾ ਨਮਨ ਕਰਦੇ ਸੀ, ਠੀਕ ਹੈ ਜੀ, ਜਿਨ੍ਹਾਂ ਨੇ ਆਪਣੀ ਭੈਣ ਦੇ ਖਾਤਰ ਆਪਣੇ ਕੁਲ ਦਾ ਨਾਸ਼ ਕਰਤਾ।
ਹੂੰ ਹੂੰ
ਇੱਕ ਲੱਖ ਪੂਤ ਸਵਾ ਲੱਖ ਨਾਤੀ, ਉਸ ਰਾਵਣ ਕੇ ਨਾ ਦੀਆ ਨਾ ਬਾਤੀ।
ਬਿਲਕੁਲ ਜੀ।
ਠੀਕ ਹੈ ਜੀ। ਅਸੀਂ ਦੂਜੇ ਪਾਸੇ ਇਹ ਵੀ ਗੱਲ ਕਰਦੇ ਹਾਂ ਕਿ ਇੱਥੇ ਲੱਖਾਂ ਕਰੋੜਾਂ ਦੇ ਪਟਾਕੇ ਚਲਾਉਣ ਨਾਲ ਕੋਈ ਇੱਥੇ ਸਮਾਜ ਨੂੰ ਮੈਸੇਜ ਨਹੀਂ ਮਿਲਣਾ। ਅੱਜ ਕੱਲ੍ਹ ਘਰ ਘਰ, ਪਰਿਵਾਰ ਪਰਿਵਾਰ ਰਾਵਣ ਬੈਠਾ ਹੈ। ਜਿਨ੍ਹਾਂ ਨੂੰ ਸਜ਼ਾ ਮਿਲ ਗਈ, ਜਿਨ੍ਹਾਂ ਨੂੰ ਨਹੀਂ ਮਿਲੀ, ਉਹਨਾਂ ਨੂੰ ਦੱਸੋ ਉਹਨਾਂ ਦਾ ਕੌਣ ਸਜ਼ਾ ਦੇਊਗਾ? ਠੀਕ ਹੈ ਨਾ? ਇਹ ਤਾਂ ਤਾਂ ਵੀ ਮਹਾਤਮਨ ਰਾਵਣ ਸੀ ਜਿਨ੍ਹਾਂ ਨੇ ਭੋਲੇ ਸ਼ੰਕਰ ਦੀ ਇੰਨੀ ਭਗਤੀ ਕੀਤੀ, ਠੀਕ ਹੈ, ਤਾਂ ਅਸੀਂ ਉਹਨਾਂ ਦੀ ਜੋ ਅੱਛਾਈ ਹੈ ਅਸੀਂ ਉਸਦੀ ਵੀ ਪੂਜਾ ਕਰਦੇ ਹਾਂ ਜੀ।
ਬਿਲਕੁਲ। ਤੇ ਜਿਸ ਤਰੀਕੇ ਨਾਲ ਹੁਣ ਦੇਖ ਰਹੇ ਹਾਂ ਵੀ ਅ, ਸਮਾਂ ਬਦਲ ਰਿਹਾ, ਤਾਂ ਲੋਕ ਜਿਹੜੇ ਇੱਥੇ ਬਹੁਤ ਆਉਂਦੇ ਨੇ, ਸ਼ਰਧਾਲੂ ਬਣ ਕੇ ਇੱਥੇ ਆਉਂਦੇ ਨੇ, ਪੂਜਾ ਕਰਦੇ ਨੇ, ਉਸੇ ਸ਼ਰਧਾ ਭਾਵਨਾ ਨਾਲ ਇੱਥੇ ਮੱਥਾ ਟੇਕਦੇ ਨੇ ਵੀ ਜਿਵੇਂ ਅ, ਅਸਲ 'ਚ ਵਿਦਵਾਨ ਸੀਗੇ ਉਹ।
ਹਾਂਜੀ ਜੀ ਸਰ, ਇੱਥੇ ਸਾਕਸ਼ਾਤ ਨੇ ਜੀ, ਇੱਥੇ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋ ਰੱਖੀ ਹੈ ਰਾਵਣ ਜੀ ਦੀ, ਠੀਕ ਹੈ ਜੀ।
ਹੂੰ।
ਇੱਥੇ ਦੇਸ਼ ਵਿਦੇਸ਼ ਤੋਂ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਪ੍ਰਭੂ ਰਾਮ ਕਰਦੇ ਨੇ, ਜੋ ਜਿਨ੍ਹਾਂ ਦੀ ਭਗਤੀ ਇੱਥੇ ਹੈ ਰਾਵਣ ਜੀ ਦੇ ਕਰਦੇ ਨੇ, ਠੀਕ ਹੈ ਜੀ। ਆਖਿਰਕਾਰ ਤਾਂ ਉਹ ਬ੍ਰਾਹਮਣ ਸੀਗੇ, ਮਹਾਤਮਨ ਸੀਗੇ, ਠੀਕ ਹੈ ਨਾ ਜੀ। ਇਹ ਉਹ ਪ੍ਰਭੂ, ਇਹ ਉਹ ਰਾਵਣ ਜੀ ਸੀ ਜਿਨ੍ਹਾਂ ਨੂੰ ਅੰਤ ਦੇ ਟਾਈਮ ਸ਼੍ਰੀ ਰਾਮਚੰਦਰ ਜੀ ਨੇ ਲਕਸ਼ਮਣ ਜੀ ਨੂੰ ਵੀ ਕਿਹਾ ਕਿ ਤੁਸੀਂ ਇਹਨਾਂ ਦੇ ਚਰਨਾਂ 'ਚ ਜਾ ਕੇ ਇਹਨਾਂ ਤੋਂ ਸਿੱਖਿਆ ਲਓ, ਠੀਕ ਹੈ ਜੀ।
ਸਿੱਖਿਆ ਲਓ, ਬਿਲਕੁਲ ਜੀ।
ਇਹ ਉਹ ਵਿਦਵਾਨ ਸੀ।
ਹੂੰ। ਹੂੰ। ਤੇ ਜਿਸ ਤਰੀਕੇ ਨਾਲ ਅ, ਕਹਿੰਦੇ ਨੇ ਵੀ ਬੜੀ ਸ਼ਕਤੀ ਹੈ ਇਸ ਰ- ਮੂਰਤੀ ਦੇ ਵਿੱਚ, ਕਿ ਜਦੋਂ ਅ, ਪਾਇਲ ਦੇ ਕੁਝ ਲੋਕ ਇਸ ਨੂੰ ਢੋਣ ਦੀ ਕੋਸ਼ਿਸ਼ ਕਰਨ ਲੱਗੇ ਸੀ ਤਾਂ ਉਹਨਾਂ ਦਾ ਪਰਿਵਾਰ ਤੇ ਇੱਕ ਜਿਹੜਾ ਉਜੜ ਗਿਆ ਸੀਗਾ।
ਦੇਖੋ ਸਰ, ਨਕਾਰਾਤਮਕਤਾ ਜਦੋਂ ਵੀ ਕਿਤੇ ਆਂਦੀ ਹੈ, ਠੀਕ ਹੈ, ਤਾਂ ਪਰਮਾਤਮਾ ਆਪਣਾ ਵਜੂਦ ਉੱਥੇ ਦਿਖਾ ਦਿੰਦਾ, ਕਿਉਂਕਿ ਪਰਮਾਤਮਾ ਸਾਕਸ਼ਾਤ ਹੈ, ਠੀਕ ਹੈ ਜੀ। ਆਪਾਂ ਅੱਜ ਦੇ ਤਿਉਹਾਰ ਵਾਲੇ ਦਿਨ ਕੋਈ ਨਕਾਰਾਤਮਕ ਗੱਲ ਨਹੀਂ ਕਰ ਰਹੀ ਹੈ। ਦੇਖੋ ਜੀ, ਪਰਮਾਤਮਾ ਉਹਨੇ ਆਪਾਂ ਨੂੰ ਰੱਖਿਆ ਹੋਇਆ, ਉਹਨੇ ਆਪਣਾ ਤਾਂ ਰੱਖਿਆ ਕਰਨੀ ਹੋਈ ਹੈ, ਠੀਕ ਹੈ ਜੀ।
ਬਿਲਕੁਲ।
ਇਹ ਚੀਜ਼ਾਂ ਸਭ ਚੱਲਦੀਆਂ ਰਹਿੰਦੀਆਂ ਨੇ, ਪਰ ਆਖਿਰਕਾਰ ਇੱਕ ਚੀਜ਼ ਹੈ ਕਿ ਪਰਮਾਤਮਾ ਸਥਿਰ ਹੈ। ਪਰਮਾਤਮਾ ਅਸਤਿਤਵ ਜਦੋਂ ਆਪਣਾ ਦਿਖਾਉਂਦਾ ਹੈ ਤਾਂ ਨਕਾਰਾਤਮਕਤਾ ਸਭ ਦੂਰ ਹੋ ਜਾਂਦੀ ਹੈ ਜੀ।
ਠੀਕ ਹੈ। ਤਾਂ ਪੰਡਿਤ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪੰਡਿਤ ਜੀ, ਰਾਮ ਰਾਮ ਜੀ।
ਰਾਮ ਰਾਮ ਜੀ।
ਪੰਡਿਤ ਜੀ, ਇੱਥੇ ਪਾਇਲ ਪਹੁੰਚੇ ਹਾਂ, ਕਿੰਨਾ ਪੁਰਾਣਾ ਮੰਦਿਰ ਹੈ ਜਿੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ?
ਇਹ ਬਹੁਤ ਪ੍ਰਾਚੀਨ ਮੰਦਿਰ ਹੈ ਜੀ।
ਹੂੰ।
ਇਹ ਹਕੀਮਾਂ ਨੇ ਰਾਮ ਮੰਦਿਰ ਬਣਵਾਇਆ ਸੀਗਾ ਅਤੇ ਰਾਮਲੀਲਾ ਵੀ ਉਨੀ ਓ ਪ੍ਰਾਚੀਨ ਹੈ। ਇਤਿਹਾਸ ਦੇ ਮੁਤਾਬਕ ਇਹ ਹੈ ਜੀ ਵੀ ਹਕੀਮਾਂ ਦੇ ਔਲਾਦ ਨਹੀਂ ਸੀ ਹੈਗੀ ਅਤੇ ਫਿਰ ਇਹਨਾਂ ਨੂੰ ਕਿਸੇ ਸਾਧੂ ਸੰਤ ਨੇ ਦੱਸਿਆ ਵੀ ਤੁਸੀਂ ਰਾਮਲੀਲਾ ਕਰੋ।
ਹੂੰ।
ਇਹ ਰਾਮਲੀਲਾ ਕਰਦੇ ਨੇ, ਇਹਨਾਂ ਦੇ ਫਿਰ ਔਲਾਦ ਹੋਈ। ਔਲਾਦ ਤੋਂ ਇਲਾਵਾ ਵੀ ਇਹਨਾਂ ਦੀ ਬਹੁਤ ਕਾਫੀ ਚੜ੍ਹਾਈ ਇੱਥੇ ਹੁੰਦੀ ਰਹੀ ਹੈ। ਹਰੇਕ ਸਾਲ ਤੋਂ ਲੈ ਕੇ ਅੱਜ ਤੱਕ ਇਹ ਰਾਮਲੀਲਾ ਕਰਦੇ ਨੇ। ਹੁਣ ਬਹੁਤ ਸਾਰੇ ਪਰਿਵਾਰ ਇਹ ਪਟਿਆਲੇ ਕੁਛ ਚਲੇ ਗਏ, ਫਿਰ ਵੀ ਇਹ ਹਰੇਕ ਸਾਲ ਆ ਕੇ ਇੱਥੇ ਰਾਮਲੀਲਾ ਕਰਦੇ ਨੇ।
ਹੂੰ। ਹੂੰ।
ਰਾਵਣ ਵੀ ਉਨਾ ਪ੍ਰਾਚੀਨ ਹੈ ਜੀ ਇੱਥੇ ਬਣਿਆ ਹੈ, ਉਹਦੀ ਵੀ ਉਨੀ ਓ ਪੂਜਾ ਹੁੰਦੀ ਹੈ। ਸਭ ਤੋਂ ਪਹਿਲਾਂ ਅਸੀਂ ਰਾਮਚੰਦਰ ਜੀ ਦੀ ਪੂਜਾ ਕਰਦੇ ਹਾਂ, ਕਿਉਂਕਿ ਸ਼੍ਰੀ ਰਾਮ ਭਗਵਾਨ ਜਿਹੜੇ ਨੇ ਉਹ ਵਿਸ਼ਨੂੰ ਭਗਵਾਨ ਦੇ ਅਵਤਾਰ ਨੇ, ਠੀਕ ਹੈ ਜੀ, ਅਤੇ ਸੋਲਾਂ ਕਲਾਂ ਸੰਪੂਰਨ ਨੇ। ਅਤੇ ਰਾਵਣ ਜੀ ਜਿਹੜੇ ਨੇ ਇਹ ਵਿਦਵਾਨ ਨੇ, ਪੁਲਸਤ ਰਿਸ਼ੀ ਦੀ ਵੰਸ਼ ਦੇ ਵਿੱਚੋਂ ਹੋਣ ਕਰਕੇ ਇਹਦੀ ਲੋਕ ਪੂਜਾ ਇਸ ਕਰਕੇ ਕਰਦੇ ਨੇ, ਕਿਉਂਕਿ ਪੁਲਸਤ ਰਿਸ਼ੀ ਜਿਹੜੇ ਨੇ ਉਹਨਾਂ ਦੇ ਵੰਸ਼ਜ ਨੇ, ਵਿਸ਼ਰਵ ਰਿਸ਼ੀ ਦੇ ਪੁੱਤਰ ਸੀਗੇ ਇਹ।
ਇਸ ਕਰਕੇ ਇਹਨਾਂ ਦੀ ਵੀ ਉਨੀ ਉਹ ਮਾਨਤਾ ਇੱਥੇ ਹੈਗੀ ਹੈ।
ਹੂੰ।
ਹੁਣ ਤੁਸੀਂ ਦੇਖ ਰਹੇ ਹੋ ਵੀ ਲੋਕ ਪੂਜਾ ਕਰਦੇ ਨੇ ਇਹਨਾਂ ਦੀ।
ਬਿਲਕੁਲ। ਅ, ਜਿਸ ਤਰੀਕੇ ਨਾਲ ਗੱਲ ਕਰੀਏ ਵੀ ਪੂਰੇ ਪੰਜਾਬ ਜਾਂ ਪੂਰੇ ਭਾਰਤ ਦੇ ਵਿੱਚ ਜਿੱਥੇ ਰਾਵਣ ਦਹਿਨ ਕੀਤਾ ਜਾਂਦਾ, ਕੁਝ ਚੁਣਿੰਦੀਆਂ ਜਗ੍ਹਾ ਇੱਦਾਂ ਦੀਆਂ ਨੇ ਵੀ ਜਿੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ, ਤਾਂ ਕਿਵੇਂ ਦਾ ਲੱਗਦਾ ਜਦੋਂ ਉੱਥੇ ਲੋਕ ਪਹੁੰਚਦੇ ਨੇ, ਉਹਨੇ ਸ਼ਰਧਾ ਭਾਵਨਾ ਨਾਲ ਇੱਕ ਇੱਥੇ ਪੂਜਾ ਕੀਤੀ ਜਾਂਦੀ ਹੈ?
ਦੇਖੋ, ਉਰੇ ਪੂਜਾ ਵੀ ਕਰਦੇ ਨੇ। ਸ਼ਾਮ ਨੂੰ ਤੁਸੀਂ ਦੇਖੋਗੇ ਜਦੋਂ ਰਾਮਲੀਲਾ ਤਕਰੀਬਨ ਖਤਮ ਹੋਣ ਵਾਲੀ ਹੁੰਦੀ ਹੈ ਤਾਂ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹਕੀਮਾਂ ਦੇ ਜੋ ਵੀ ਹੈਗੇ ਨੇ, ਹੁਣ ਇਸ ਵੇਲੇ ਆਏ ਨੇ ਸਾਰੇ, ਉਹਨਾਂ ਨੇ ਸ਼ਾਮ ਨੂੰ ਇਹ ਇਹ ਰਾਵਣ ਜੀ ਨੂੰ ਜੋ ਵੀ ਉਹਨਾਂ ਦੀ ਭੇਟਾ ਬਣਦੀ ਸੀਗੀ, ਸ਼ਰਾਬ ਵਗੈਰਾ ਅਤੇ ਬੱਕਰੇ ਦੀ ਬਲੀ ਦੇ ਕੇ ਬਕਾਇਦਾ ਦਹਨ ਕੀਤਾ ਜਾਂਦਾ ਜੀ।
ਹੂੰ। ਹੂੰ।
ਪਹਿਲਾਂ ਪੂਜਾ ਕੀਤੀ ਜਾਂਦੀ ਹੈ ਇਹਨਾਂ ਦੀ, ਕਿਉਂਕਿ ਇਹ ਵਿਦਵਾਨ ਸੀ, ਦਸ਼ਾਨਨ ਰਾਵਣ ਸੀਗਾ ਜੀ, ਦਸ ਸਿਰਾਂ ਕਹਿ ਲੱਗਿਆ ਇਹਨਾਂ ਨੂੰ, ਇਹਨਾਂ ਨੇ ਪੂਰੀ ਭਗਤੀ ਕੀਤੀ ਹੈ, ਇਸ ਕਰਕੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ।
ਹੂੰ। ਹੂੰ। ਬਿਲਕੁਲ। ਤਾਂ ਬਾਈ ਜੀ, ਤੁਸੀਂ ਦੱਸ ਰਹੇ ਸੀ ਇਤਿਹਾਸ ਇਸ ਦਾ ਵੀ ਜਿਸ ਤਰੀਕੇ ਨਾਲ ਇਹ ਮੂਰਤੀ ਜਿਹੜੀ ਆ ਹੁਣ ਦੁਬਾਰਾ ਬਣਵਾਈ ਗਈ ਹੈ, ਜਿਹੜੀ ਪਹਿਲੀ ਮੂਰਤੀ ਹੈ ਉਹ ਡੂੰਘੀ ਸੀ ਇਹਦੇ ਨਾਲੋਂ।
ਉਹ ਪਹਿਲੀ ਜਿਹੜੀ ਮੂਰਤੀ ਸੀ ਉਹ ਇਹ ਨਾਲ ਛੋਟੀ ਸੀਗੀ, ਉਹ ਇਸ ਨਾਲ ਛੋਟੀ ਸੀ।
ਹੂੰ।
ਫਿਰ ਇਹਨੂੰ ਹੁਣ ਇਹਦੇ ਵਿੱਚ ਇਹਨੂੰ ਵੱਢਿਆ ਤੋੜਿਆ ਹੈ ਨਹੀਂ।
ਹੂੰ।
ਇਹਨਾਂ ਨੇ ਉਹਦੀ ਪੂਜਾ ਕਰਕੇ ਬੜੇ ਵਿਸਥਾਰ ਤਰੀਕੇ ਦੇ ਨਾਲ ਪੰਡਤ ਜੀ ਬੁਲਾਏ ਨੇ, ਪੰਡਤ ਜੀ ਬੁਲਾ ਕੇ ਵਿਸਥਾਰ ਤਰੀਕੇ ਨਾਲ ਇਹਦਾ ਜਿਹੜਾ ਕੈਪ ਆ ਉਹ ਇਹਦੇ ਉੱਪਰ ਦੁਬਾਰਾ ਕੈਪ ਬਣਾਇਆ ਗਿਆ ਬੜੇ ਵਧੀਆ ਤਰੀਕੇ ਦੇ ਨਾਲ। ਐਸਾ ਨਹੀਂ ਹੈਗਾ ਵੀ ਭੰਨ ਤੋੜ ਕੀਤੀ, ਨਾ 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 ਨਾ, ਉਹਨਾਂ ਨੇ ਕੋਈ ਐਸੀ ਭੰਨ ਤੋੜ ਨਹੀਂ ਕੀਤੀ। ਇਹਨਾਂ ਨੇ ਪੰਡਤ ਬੁਲਾਏ ਨੇ, ਪੂਜਾ ਕੀਤੀ, ਜਿਵੇਂ ਹੁਣ ਪੂਜਾ ਇਹਦੀ ਹੋ ਰਹੀ ਆ, ਇਸ ਤਰ੍ਹਾਂ ਹੀ ਪੂਜਾ ਹੋਣ ਤੋਂ ਉਪਰੰਤ ਇਹਦੇ ਉੱਪਰ ਜਿਹੜਾ ਦੁਬਾਰਾ ਇਹ ਰਾਵਣ ਦਾ ਕੈਪ ਚੜਾਇਆ ਗਿਆ, ਦੁਬਾਰਾ ਬਣਾਇਆ ਗਿਆ, ਇਹਨੂੰ ਬੜੇ ਵਿਸਥਾਰ ਨਾਲ ਬਣਾਇਆ ਗਿਆ।
ਹੂੰ।
ਜਿਹੜਾ ਇਹ ਗੱਲ ਕਰਦੇ ਦੋ ਸੌ ਸਾਲ ਦੀ, ਇੱਥੋਂ ਥੱਲੇ ਪੌੜੀਆਂ ਜਾਂਦੀ ਸੀ ਥੱਲੇ ਥੱਲੇ ਆਏ ਦੀ ਰਾਮ ਮੰਦਰ ਨੂੰ, ਮੰਦਰ ਤੱਕ, ਬੜੇ ਰਾਮ ਮੰਦਰ ਤੱਕ ਸੁਰੰਗ ਥੱਲੇ ਬਣਾਈ ਸੀਗੀ।
ਮੰਦਿਰ ਤੱਕ ਨੂੰ। ਹੂੰ। ਹੂੰ।
ਰਾਮਲੀਲਾ ਉਪਰੰਤ ਹੋਣ ਤੋਂ ਬਾਅਦ ਜਦ ਇਹਨੂੰ ਅਗਨੀ ਭੇਟਾ ਕੀਤੀ ਜਾਂਦੀ ਆ, ਉਸ ਤੋਂ ਬਾਅਦ ਉੱਧਰ ਦੀ ਰਾਮ ਜੀ ਮਤਲਬ ਜਦ ਸਮਾਪਤ ਹੁੰਦੀ ਸੀ ਤਾਂ ਫਿਰ ਥੱਲੇ ਦੀ ਲੰਘ ਕੇ ਇਹਨੂੰ ਅਗਨੀ ਭੇਟਾ ਕੀਤੀ ਜਾਂਦੀ ਸੀਗੀ। ਬਸ ਇੰਨਾ ਹੀ ਵੀਰੇ ਇਤਿਹਾਸ ਆ।
ਅੱਛਾ, ਇਹਦਾ ਇਤਿਹਾਸ ਹੈ ਵੀ ਜਿਹੜਾ ਅ, ਮੈਨੂੰ ਲੱਗਦਾ ਲੋਕ ਇਸ ਤੋਂ ਜਾਣੂ ਨਹੀਂ ਹੈਗੇ ਵੀ ਜਿਸ ਤਰੀਕੇ ਨਾਲ ਇੱਥੇ ਸੁਰੰਗ ਵੀ ਹੈਗੀ ਹੈ ਜਿਹੜੀ ਰਾਮ ਮੰਦਿਰ ਨਾਲ ਜੋੜਦੀ ਹੈ ਇਸ ਅ, ਜਿਹੜਾ ਮੂਰਤੀ ਇੱਥੇ ਰਾਵਣ ਰਾਵਣ ਦੀ।
ਹਾਂ, ਹੁਣ ਜੋ ਹੁਣ ਤਾਂ ਵੀਰੇ ਹੁਣ ਮਿੱਟੀ ਮੁੱਟੀ ਪੈ ਗਈ, ਹੁਣ ਤਾਂ ਬੰਦ ਕਰਤੀ, ਹੁਣ ਤਾਂ ਹੁਣ ਬਾਹਰੋਂ ਇੱਥੇ ਰਾਮਲੀਲਾ ਕਰਦੇ ਨੇ।
ਹੂੰ।
ਉਸ ਤੋਂ ਕਰਨ ਤੋਂ ਉਪਰੰਤ ਇਹਨੂੰ ਜਿਹੜੀ ਅਗਨੀ ਭੇਟਾ, ਇਹਦੀ ਸ਼ਰਾਬ ਵਗੈਰਾ ਜੋ ਵੀ ਬੱਕਰੇ ਦੀ ਬਲੀ ਵਗੈਰਾ ਖਾਂਦੀ, ਬਲੱਡ ਵਗੈਰਾ ਲਾ ਕੇ ਤੇ ਇਹਨੂੰ ਮਤਲਬ ਆਏ ਨੇ।
ਹੂੰ। ਅੱਛਾ, ਮਤਲਬ ਇੱਥੇ ਬਲੀ ਵੀ ਦਿੱਤੀ ਜਾਂਦੀ ਹੈ?
ਨਹੀਂ ਨਹੀਂ, ਕੰਨ ਦਾ ਚੀਰਾ ਮਾੜਾ ਲਾ ਕੇ, ਮਤਲਬ ਕਹਿਣਾ ਬਲੱਡ ਮਾੜਾ ਜਿਹਾ ਤੇ ਇਹ ਨਾ ਉਹ ਜਿਹੜੀ ਭੇਟਾ ਉਹ ਕਰਕੇ ਰਤ, ਹਾਂ ਰਤਦਾਨ ਜਿਹਨੂੰ ਕਹਿੰਦੇ ਆਪਾਂ, ਮਤਲਬ ਉਹ ਆਈ ਹੈ।
ਹੂੰ। ਰਕਤ ਦਾ ਰਕਤ ਦਿੱਤਾ ਜਾ। ਹੂੰ। ਠੀਕ ਠੀਕ।
ਬਾਕੀ ਉਹ ਦੂਬੇ ਪਰਿਵਾਰ ਦੇ ਬੰਦੇ ਬੈਠੇ ਹੋਏ ਨੇ, ਉਹਨਾਂ ਨਾਲ ਆਪਾਂ ਗੱਲ ਕਰ ਲੈਂਦੇ ਹਾਂ।
ਹੂੰ। ਹੂੰ। ਤੁਸੀਂ ਅ, ਤੁਸੀਂ ਕਿੱਥੋਂ ਦੇ ਲੋਕਲ ਹੀ ਹੋ ਇੱਥੋਂ ਦੇ?
ਉਹਨਾਂ ਦੇ ਮੇਰਾ ਲੋਕਲ ਹੀ ਆ ਉੱਥੇ, ਹਾਂ ਹਾਂ, ਆ ਨਾਲੇ ਘਰ ਨੇ ਜੀ।
ਹੂੰ। ਤੇ ਬਾਈ ਨਾਲ।